ਇਹ ਜੀ ਮੈਂ ਇਹ ਕਹਿਣਾ ਜੀ ਕਿ ਜਿਹੜਾ ਕਿ ਵੀ ਇਹ ਕੰਮ ਆਪਣਾ ਨਰੇਗਾ ਦਾ ਬੰਦ ਕਰਨਾ ਚਾਹੁੰਦੀ ਆ ਸਰਕਾਰ, ਇਹਨਾਂ ਦੇ ਵਾਸਤੇ, ਇਹਨਾਂ ਨੂੰ ਜਗਾਉਣ ਵਾਸਤੇ ਆਪਾਂ ਨੂੰ ਇਕੱਠ ਕਰਨਾ ਚਾਹੀਦਾ ਡੀਸੀ ਦਫ਼ਤਰ ਜਾ ਕੇ। ਉਹਨੂੰ ਵੀ ਆਪਾਂ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ, ਇਹ ਧੱਕਾ ਸਾਡੇ ਨਾਲ ਨਹੀਂ ਹੋਣਾ ਚਾਹੀਦਾ। ਸਾਡਾ ਜਿਹੜਾ ਸੈਂਟਰ ਸਰਕਾਰ ਵੱਲੋਂ ਨਰੇਗਾ ਦਾ ਕੰਮ ਮਨਜ਼ੂਰ ਹੈ, ਉਹ ਸਾਨੂੰ ਮਿਲਣਾ ਚਾਹੀਦਾ ਤੇ ਜਿਹੜਾ ਪੈਸਾ ਪੈਸਾ ਵੀ ਸਾਨੂੰ ਟਾਈਮ ਸਿਰ 'ਤੇ ਪੈਣਾ ਚਾਹੀਦਾ। ਇਹ ਕੰਮ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਕਿ ਵੀ ਇਹ ਜਿਹੜਾ ਨਰੇਗਾ ਦਾ ਕੰਮ ਸੈਂਟਰ ਸਰਕਾਰ ਵੱਲੋਂ ਰਜਿਸਟਰ ਹੋਇਆ ਵਾ, ਮਨਜ਼ੂਰ ਹੋਇਆ ਵਾ, ਇਹ ਜ਼ਰੂਰੀ ਸਾਡਾ ਕੰਮ ਸਾਨੂੰ ਮਿਲਣਾ ਚਾਹੀਦਾ, ਇਹ ਬੰਦ ਨਹੀਂ ਹੋਣਾ ਚਾਹੀਦਾ।
ਜੇਕਰ ਸਰਕਾਰ ਮਤਲਬ ਇਸ ਤੇ ਅਮਲ ਨਹੀਂ ਕਰਦੀ, ਕੀ ਆਪਾਂ ਨੂੰ ਉਹਦੇ ਵਿੱਚ ਤੱਕ?
ਅਸੀਂ ਜੋ ਵੀ ਸਰਕਾਰ ਅਮਲ ਨਹੀਂ ਕਰੂਗੀ ਤਾਂ ਅਸੀਂ ਵੱਧ ਤੋਂ ਵੱਧ ਇਕੱਠ ਕਰਾਂਗੇ, ਡੀਸੀ ਦਫ਼ਤਰਾਂ ਦੇ ਧਰਨੇ ਲਾਵਾਂਗੇ, ਤਾਂ ਅਸੀਂ ਸਰਕਾਰ ਨੂੰ ਫੇਰ ਵੀ ਜਗਾਵਾਂਗੇ।